ਇਤਿਹਾਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਸ਼ੁਰੂ ਕੀਤੇ, ਜਿੱਥੇ ਜਾ ਕੇ ਗਰੀਬ ਨਵਾਜੀਆਂ ਨੇ ਸਾਨੂੰ ਆਹ ਰਹਿਤ ਦਿੱਤੀ ਹੈ ਨਾ, ਆਹ ਜਿਹੜੀ ਰਹਿਤ ਸਾਡੇ ਵਾਲੀ, ਮੈਂ ਬਚਪਨ ਤੋਂ ਸੁਣਦਾ ਸੀ, ਮੈਂ ਪੁੱਛਦਾ ਸੀ ਰਹਿਤ ਕਿੱਥੋਂ ਆਈ ਹੈ, ਕਿਵੇਂ ਹੈ, ਪਰ ਜਿੰਨਾ ਜਿੰਨਾ ਗਿਆਨ ਸੀ ਓਨਾ ਓਨਾ ਗੁਰੂ ਕੇ ਪਿਆਰੇ ਦੱਸਦੇ ਸੀ, ਪਰ ਕਿਸੇ ਨੇ ਇਹ ਬਚਨ ਨਾ ਦੱਸਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਜਦੋਂ ਪੜ੍ਹਦਿਆਂ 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 ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾ ਦਿੱਤਾ, ਅੰਮ੍ਰਿਤ ਤੋਂ ਬਾਅਦ 22 ਧਾਰ ਦੇ ਰਾਜਿਆਂ ਨਾਲ ਲੜਾਈਆਂ ਸ਼ੁਰੂ ਹੋ ਗਈਆਂ। ਇਹ ਸੁਣਨ ਵਾਲਾ ਬਚਨ ਹੈ। ਹੌਲੀ ਹੌਲੀ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਰੋਜ਼ ਬਿਠਾ ਕੇ ਰੋਜ਼ ਉਪਦੇਸ਼ ਦੇਣਾ, ਸਿੱਖੋ ਅੱਜ ਆਹ ਬਚਨ ਹੈ, ਅੱਜ ਦੀ ਰਹਿਤ ਆਹ ਹੈ। ਆਸਾ ਜੀ ਦੀ ਵਾਰ ਹੋਣੀ, ਉਸ ਤੋਂ ਬਾਅਦ ਮਹਾਰਾਜ ਨੇ, ਗਰੀਬ ਨਵਾਜ ਜੀ ਨੇ ਆਪ ਚੌਂਕੜਾ ਮਾਰਨਾ। ਜਿਹੜਾ ਕੋਈ ਬਚਨ ਕਿਸੇ ਨੇ ਦੱਸਣਾ, ਮਹਾਰਾਜ ਨੇ ਉਹ ਸੁਣ ਕੇ ਫਿਰ ਉਹਨੂੰ ਨਿਮਿਰਤ ਕਰਨਾ। 52 ਕਵੀ ਰੱਖੇ, ਵਿਦਵਾਨ ਰੱਖੇ, ਉਹਨਾਂ ਨੂੰ ਬਿਠਾ ਕੇ ਹਰ ਬਚਨ ਦੀ ਵਿਚਾਰ ਕਰਨੀ। ਗਰੀਬ ਨਵਾਜ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿੱਥੇ ਹੁਣ ਆਪ ਦਰਸ਼ਨ ਦਿੰਦੇ ਨੇ, ਜਿਹੜੇ ਮਹਾਰਾਜ ਦੇ ਸਿੱਖ, ਜਿਹੜੇ ਉਹਨਾਂ ਦੇ ਪਿਆਰ ਵਾਲੇ ਸੀ ਨਾ, ਦੂਰੋਂ ਦੂਰੋਂ ਆ ਕੇ ਉਹ ਅਨੰਦਪੁਰ ਸਾਹਿਬ ਵਸ ਗਏ। ਉਹਨਾਂ ਨੇ ਘਰ ਲੈ ਲਏ ਲਾਗੇ ਲਾਗੇ ਵੀ ਮਹਾਰਾਜ ਦੇ ਦਰਸ਼ਨ ਕਰਾਂ ਕਰਾਂਗੇ। ਇੰਨੀ ਤਾਂਘ ਹੋਣੀ ਚਾਹੀਦੀ ਹੈ। ਅਸੀਂ ਪੂਰਨਮਾਸ਼ੀ, ਮੱਸਿਆ, ਸੰਗਰਾਂਦ ਹੀ ਲੱਭਦੇ ਹਾਂ। ਜਿਹੜੇ ਬੜਾ ਬੜਾ ਵਿਹਾਰ ਕਰਦੇ ਸੀ, ਕੰਮ ਕਰਦੇ ਸੀ, ਕਹਿੰਦੇ ਕੰਮ ਚੱਲਦੇ ਰਹਿਣਗੇ, ਪਰ ਚੱਲੀਏ ਹੁਣ ਗੁਰੂ ਗੋਬਿੰਦ ਸਿੰਘ ਜੀ ਕੋਲ। ਇੱਕ ਮਹਾਰਾਜ ਦਾ ਬੜਾ ਪਿਆਰਾ ਸਿੱਖ ਸੀ ਭਾਈ ਮਾਲਾ ਸਿੰਘ। ਉਹ ਕੀ ਕਰਦਾ ਸੀ ਸੰਗਤ ਜੀ? ਮਾਇਆਧਾਰੀ ਸੀ, ਵਿਆਜ ਤੇ ਪੈਸੇ ਦਿਆ ਕਰਦਾ ਸੀ। ਜਿੱਥੋਂ ਸਾਡੀ ਰਹਿਤ ਸ਼ੁਰੂ ਹੋਈ ਹੈ, ਜਿਹੜੀ ਰਹਿਤ ਕਿਲੇ ਵਾਲੇ ਨੇ ਸਾਨੂੰ ਰਖਾਈ ਹੈ, ਕੱਲੀ ਕੱਲੀ ਉਹ ਰਹਿਤ ਵਿਚਾਰ ਕੇ। ਹੁਣ ਇਹ ਸਿੱਖ, ਇਹ ਇੱਥੋਂ ਸ਼ੁਰੂ ਹੁੰਦੀ ਹੈ। ਭਾਈ ਮਾਲਾ ਸਿੰਘ ਜੀ ਜਿਹੜੇ ਨੇ, ਉਹ ਮਹਾਰਾਜ ਦੇ ਪਿਆਰੇ ਨੇ, ਵਿਹਾਰ ਕਰ ਲਿਆ ਆਣ ਕੇ ਅਨੰਦਪੁਰ ਸਾਹਿਬ, ਕਿਸੇ ਨੂੰ ਮਾਇਆ ਦੀ ਲੋੜ ਪੈਣੀ ਉਹਨੂੰ ਦੇ ਦੇਣੀ, ਉੱਤੋਂ ਵਿਆਜ ਲੈ ਲੈਣਾ, ਆਪਣਾ ਕੰਮ ਚਲਾਇਆ ਹੋਇਆ। ਪਰ ਬੜੇ ਭਲੇ ਇਨਸਾਨ ਨੇ, ਜਿਹਦੇ ਕੋਲ ਨਾ ਹੋਣੀ ਨਾ ਮੰਗਣੀ। ਫਿਰ ਐਸਾ ਖੇਡ ਬਣ ਗਿਆ ਕਿ ਹੌਲੀ ਹੌਲੀ ਥੱਲੇ ਲੱਗ ਗਏ। ਮਾਇਆ ਜਿਹੜਾ ਰੱਬ ਵਾਲਾ ਹੁੰਦਾ ਉਹਦੇ ਕੋਲ ਓਨੀ ਕੁ ਹੀ ਹੁੰਦੀ ਹੈ, ਚੱਲ ਆਈ ਚਲਾਈ, ਖਜ਼ਾਨੇ ਨਹੀਂ ਭਰੇ ਹੁੰਦੇ। ਅਸੀਂ ਕਈ ਵਾਰੀ ਕਹਿੰਦੇ ਆ ਜਿਹੜੇ ਕੱਖ ਨਹੀਂ ਕਰਦੇ ਉਹਨਾਂ ਦੇ ਤੇ ਬੈਂਕ ਬੈਲੈਂਸ, ਗੱਡੀਆਂ, ਕਾਰਾਂ। ਮਹਾਰਾਜ ਕਹਿੰਦੇ ਨੇ ਨਾ, ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਦੇਵੈ ਦਿਲਾਵੈ ਰਜਾਏ ਖੁਦਾਏ, ਹੋਤਾ ਨਾ ਰਾਖੇ ਅਕੇਲਾ ਨਾ ਖਾਏ, ਤਹਿਕੀਕ ਦਿਲ ਜਾਨੀ ਵਹੀ ਭਿਸਤ ਜਾਏ।
ਹੁਣ ਭਾਈ ਮਾਲਾ ਸਿੰਘ ਜੀ ਨੇ ਨਾ, ਕਹਿੰਦੇ ਨੇ ਇੱਕ ਗੁਰੂ ਕੇ ਸਿੱਖ ਨੂੰ, ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਦੂਜਾ ਸਿੱਖ ਸੀ ਭਾਈ ਲਾਹੌਰਾ ਸਿੰਘ, ਉਹਨੂੰ 100 ਰੁਪਈਆ ਦੇ ਦਿੱਤਾ ਵਿਆਜ ਤੇ। ਹੁਣ ਉਹਨੇ ਲੈ ਲਿਆ, ਵਰਤ ਲਿਆ, ਦਿੱਤਾ ਹੀ ਨਾ। ਮੌਜ ਮਸਤੀ ਜਿਹੜਾ ਰੋਜ਼ ਦਰਸ਼ਨ ਮੇਲੇ ਕਰ ਛੱਡਣੇ, ਉਹਦਾ ਸੁਭਾਅ ਮਜ਼ਾਕੀਆ ਸੀ, ਹੱਸ ਛੱਡਣਾ, ਉਹਨੇ ਮੰਗ ਲੈਣਾ, ਉਹਨੇ ਹੱਸ ਛੱਡਣਾ, ਨਾ ਵਿਆਜ ਦਿੱਤਾ ਨਾ ਕੁਝ ਦਿੱਤਾ। ਹੁਣ ਭਾਈ ਮਾਲਾ ਸਿੰਘ ਬਹੁਤਾ ਥੱਲੇ ਲੱਗ ਗਿਆ। ਉਹਦੀ ਘਰਵਾਲੀ ਕਹਿੰਦੀ ਜਾਓ ਮੰਗ ਕੇ ਲਿਆਓ ਮਾਇਆ ਉਹਦੇ ਤੋਂ, ਖਰਚਾ ਨਹੀਂ ਹੈ, ਕੁਝ ਨਹੀਂ ਹੈ। ਜਦੋਂ ਮੰਗਣ ਗਿਆ, ਆ ਭਾਦਰੋਂ ਦੇ ਦਿਨ ਚੱਲਦੇ ਸੀ, ਭਾਦਰੋਂ ਦੇ, ਸਾਉਣ ਤੋਂ ਬਾਅਦ ਭਾਦਰੋਂ ਹੁੰਦਾ, ਭਾਦਰੋਂ ਦੇ ਦਿਨ ਚੱਲਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜਾ ਗੁਰੂ ਕੇ ਮਹਿਲ ਚੁਬਾਰਾ ਹੈ ਨਾ ਉੱਥੇ ਮਹਾਰਾਜ ਉਹਦੇ 'ਚ ਬਿਰਾਜਮਾਨ ਸਨ। ਠੰਡੀ ਹਵਾ ਚੱਲਦੀ ਹੈ, ਮਹਾਰਾਜ ਉੱਥੇ ਬਿਰਾਜਮਾਨ ਨੇ। ਲਾਹੌਰਾ ਸਿੰਘ ਮਾਲਾ ਸਿੰਘ ਥੱਲੇ ਮਿਲੇ। ਉਹ ਕਹਿੰਦਾ ਯਾਰ ਮੇਰੀ ਮਾਇਆ ਦੇ ਦੇ। ਹੁਣ ਲਾਹੌਰਾ ਸਿੰਘ ਹੱਸ ਕੇ ਕਹਿੰਦਾ ਗੱਲ ਸੁਣ, ਮੈਂ ਕੀ ਤੇਰੀ ਮਾਇਆ ਦੇਣੀ ਹੈ? ਕਹਿੰਦਾ ਸਿੱਖ ਨੇ ਸਿੱਖ ਨੂੰ ਮਾਇਆ ਦਿੱਤੀ, ਮੰਗੀ ਦੀ ਥੋੜਾ, ਬਸ ਆ ਗਈ ਹੁਣ ਆਨੰਦ ਲੈ ਤੂੰ ਵੀ। ਉਹ ਕਹਿੰਦਾ ਇਦਾਂ ਕਿੱਦਾਂ, ਤੇਰਾ ਲੇਖਾ ਬਣ ਜਾਏਗਾ। ਮਾਲਾ ਸਿੰਘ ਕਹਿੰਦਾ, ਉਹ ਕਹਿੰਦਾ ਕੋਈ ਨਹੀਂ, ਲੇਖੇ ਦੀ ਕੋਈ ਪਰਵਾਹ ਨਹੀਂ। ਉਹਨੇ ਬਾਣੀ ਦੀ ਤੁਕ ਬੋਲ ਦਿੱਤੀ ਆਪੇ ਹੀ ਬਣਾ ਕੇ। ਕਹਿੰਦਾ ਲੇਖਾ ਕੋਈ ਨਾ ਪੁੱਛਈ, ਉੱਥੇ ਲਿਖਿਆ ਜਾਂ ਹਰ ਬਖਸ਼ੰਦਾ। ਲਾਹੌਰਾ ਸਿੰਘ ਕਹਿੰਦਾ ਨਹੀਂ, ਲੇਖਾ ਕੋਈ ਨਾ ਪੁੱਛਈ ਜਾਂ ਗੁਰ ਬਖਸ਼ੰਦਾ, ਗੁਰੂ ਹੈਗਾ ਆਪੇ ਬਖਸ਼ ਲੇਗਾ, ਮੈਨੂੰ ਕੀ ਪਰਵਾਹ ਹੈ ਤੇਰੇ ਲੇਖੇ ਦੀ। ਹੁਣ ਜਵਾਬ ਨਹੀਂ ਆਉਂਦਾ ਅੱਗੋਂ, ਮਾਇਆ ਵੀ ਦਿੱਤੀ, ਲਾਜਵਾਬ ਵੀ ਹੋ ਗਿਆ, ਪਰ ਜਾਮਣ ਕਿਹਨੂੰ ਕੀਤਾ ਸੀ? ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਮਹਾਰਾਜ ਚੁਬਾਰੇ ਤੋਂ ਆਵਾਜ਼ ਦਿੰਦੇ, ਲਾਹੌਰਾ ਸਿੰਘ ਉਹ ਗੱਲ ਸੁਣ, ਜੇ ਗੁਰੂ ਨੂੰ ਜਾਮਣ ਕੀਤਾ ਸੀ ਤੇ ਗੁਰੂ ਫਿਰ ਪਾਈ ਪਾਈ ਦਾ ਹਿਸਾਬ ਲੈਂਦਾ। ਜਿਹੜੇ ਬਚਨ ਮਹਾਰਾਜ ਕਿਲੇ ਵਾਲੇ ਕਰਿਆ ਕਰਦੇ ਨਾ, ਇਹ ਹੁਣ ਇਤਿਹਾਸ ਚੋਂ ਅਸੀਂ ਪੜ੍ਹ ਰਹੇ ਹਾਂ। ਕਹਿੰਦੇ ਜੇ ਗੁਰੂ ਨੂੰ ਜਾਮਣ ਕੀਤਾ ਸੀ ਤੇ ਗੁਰੂ ਪਾਈ ਪਾਈ ਦਾ ਹਿਸਾਬ ਲੈਂਦਾ ਹੈ, ਇਹਦੀ ਮਾਇਆ ਦੇ। ਜਦੋਂ ਇਹ ਬਚਨ ਚੁਬਾਰੇ ਤੇ ਮਹਾਰਾਜ ਉਹ ਥੱਲੇ ਸੁਣਿਆ, ਕਹਿੰਦੇ ਨੇ ਕੰਬ ਗਿਆ। ਕਹਿੰਦਾ ਉਹ ਮੇਰੀ ਗੱਲ ਏਡੀ ਦੂਰ ਪਹੁੰਚ ਗਈ। ਮਹਾਰਾਜ ਕਹਿੰਦੇ ਤੂੰ ਕਹਿੰਦਾ ਇੱਥੇ ਚੁਬਾਰੇ ਤੇ ਮੈਨੂੰ ਸੁਣ ਗਈ, ਤਿੰਨਾਂ ਲੋਕਾਂ ਦੇ ਵਿੱਚ ਵੀ ਚਲਾ ਜਾ, ਮੈਨੂੰ ਉੱਥੋਂ ਵੀ ਮੇਰੇ ਸਿੱਖ ਦੀ ਗੱਲ ਸੁਣ ਜਾਂਦੀ ਹੈ। ਕਿਉਂ? ਉਹ ਅੰਤਰਜਾਮੀ ਪਰਮੇਸ਼ਰ ਆ ਰੱਬ। ਕਿਉਂ? ਆਹ ਜਾਣ ਲੈਂਦੇ ਨੇ ਉਹ ਤੇ ਸਾਰਿਆਂ ਦਿਲਾਂ ਦੀ, ਜਾਣ ਲੈਂਦੇ ਨੇ ਜੀ ਉਹ ਤੇ ਸਾਰਿਆਂ ਦਿਲਾਂ ਦੀ,
ਉਹ ਜਾਣ ਲੈਂਦੇ ਨੇ ਉਹ ਤੇ ਸਾਰਿਆਂ ਦਿਲਾਂ ਦੀ, ਜਾਣ ਲੈਂਦੇ ਨੇ ਉਹ ਤੇ
ਜਾਣ ਲੈਂਦੇ ਨੇ ਜੀ ਉਹ ਤੇ ਸਾਰਿਆਂ ਦਿਲਾਂ ਦੀ, ਜਾਣ ਲੈਂਦੇ ਨੇ ਜੀ ਉਹ ਤੇ ਸਾਰਿਆਂ ਦਿਲਾਂ ਦੀ।
ਓ ਜਾਣ ਲੈਂਦੇ ਨੇ ਉਹ ਤੇ ਸਾਰਿਆਂ ਦਿਲਾਂ ਦੀ, ਜਾਣ ਲੈਂਦੇ ਨੇ ਉਹ ਤੇ ਸਾਰਿਆਂ ਦਿਲਾਂ ਦੀ।
ਇੱਕ ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ? ਇੱਕ ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ?
ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ? ਇੱਕ ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ?
ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ?
ਓ ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ?
ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ?
ਓ ਕੌਣ ਦਿਲਾਂ ਦੀਆਂ ਜਾਣੇ? ਕੌਣ ਦਿਲਾਂ ਦੀਆਂ ਜਾਣੇ?
ਤੇਰੇ ਬਾਝੋਂ ਜੀ, ਕੌਣ ਦਿਲਾਂ ਦੀਆਂ ਜਾਣੇ? ਓ ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ?
ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ? ਇੱਕ ਤੇਰੇ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ?
ਮਹਾਰਾਜ ਨੇ ਉੱਥੇ ਬੈਠੇ ਨਿਬੇੜਾ ਕਰ ਦਿੱਤਾ। ਕਹਿੰਦੇ, ਓ ਲਾਹੌਰਾ ਸਿਆਂ, ਦੇ ਕੇ ਮੁੱਕਰੀਦਾ ਨਹੀਂ, ਜੇ ਗੁਰੂ ਨੂੰ ਜਾਮਣ ਬਣਾਇਆ ਹੈ, ਗੁਰੂ ਪਾਈ ਪਾਈ ਦਾ ਹਿਸਾਬ ਲੈਂਦਾ ਹੈ। ਕੰਬ ਗਿਆ ਲਾਹੌਰਾ ਸਿੰਘ ਮਹਾਰਾਜ ਜੀ। ਸਵੇਰੇ ਦਿਨ ਚੜ੍ਹਦਿਆਂ ਨੂੰ 100 ਰੁਪਈਆ ਲੈ ਕੇ ਮਾਲਾ ਸਿੰਘ ਕੋਲ ਚਲਾ ਗਿਆ, ਹੱਥ ਜੋੜ ਕੇ। ਉਦੋਂ ਸੰਗਤ ਜੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੱਕਾ ਅਸੂਲ, ਜਿਹੜੇ ਗੁਰੂ ਕੇ ਸਿੱਖ ਉਹ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਹਿਲਾਂ ਜਾ ਕੇ ਦਰਸ਼ਨ ਕਰਦੇ ਸੀ, ਫੇਰ ਕੁਝ ਛਕਦੇ ਸੀ। ਸਾਰਿਆਂ ਨੇ ਜਾ ਕੇ ਮਹਾਰਾਜ ਦੇ ਦਰਸ਼ਨ ਕਰਨੇ। ਹੁਣ ਭਾਈ ਲਾਹੌਰਾ ਸਿੰਘ ਨੇ ਮਾਲਾ ਸਿੰਘ ਨੂੰ ਮਾਇਆ ਦਿੱਤੀ 100 ਰੁਪਈਆ, ਕਹਿੰਦਾ, ਤੂੰ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਹੁਣ, ਮੇਰੀ ਭੁੱਲ ਬਖਸ਼ਾ ਦੀਂ, ਮੈਨੂੰ ਪਤਾ ਹੈ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖ ਚੋਂ ਕੋਈ ਬਚਨ ਨਿਕਲ ਗਿਆ, ਕਹਿੰਦਾ, ਮੈਨੂੰ ਪਤਾ ਨਹੀਂ ਕਿੰਨੀਆਂ ਕੁੱਲਾਂ ਲੱਗ ਜਾਣਗੀਆਂ, ਮੇਰਾ ਭਲਾ ਨਹੀਂ ਹੋਣਾ, ਮੈਂ ਬਖਸ਼ਿਆ ਨਹੀਂ ਜਾਣਾ। ਕਹਿੰਦਾ, ਆ ਲੈ ਭਰਾਵਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੈਨੂੰ ਕੰਨ ਫੜ ਕੇ ਗਲਤੀ ਮੰਨਦਾ, ਪਰ ਮਹਾਰਾਜ ਤੋਂ ਮੈਨੂੰ ਬਖਸ਼ਾ ਦੀਂ। ਕਹਿੰਦਾ, ਚੱਲ ਫਿਰ ਇਕੱਠੇ ਹੀ ਚੱਲਦੇ ਹਾਂ। ਜਦੋਂ ਦੋਵੇਂ ਜਾਣੇ ਗਏ, ਗਰੀਬ ਨਵਾਜ਼ ਜੀ ਤਖਤ ਤੇ ਬੈਠੇ ਹੋਏ ਨੇ, ਧਿਆਨ ਦਿਓ, ਤਖਤ ਤੇ ਮਹਾਰਾਜ ਜੀ ਬੈਠੇ ਹੋਏ ਨੇ। ਇਹ ਮੈਂ ਸਾਖੀ ਤਾਂ ਲਈ ਹੈ ਕਿਉਂਕਿ ਜਿਹੜੀ ਸਾਡੀ ਰਹਿਤ ਹੈ ਉਹ ਇੱਥੋਂ ਸ਼ੁਰੂ ਹੋਈ ਹੈ। ਜਿਹੜੀ ਸਾਨੂੰ ਰਹਿਤ ਮਿਲੀ ਹੈ ਨਾ, ਗਰੀਬ ਨਵਾਜ਼ ਕਿਲ੍ਹੇ ਵਾਲਿਆਂ ਨੇ ਦਿੱਤੀ, ਇੱਥੋਂ ਮਿਲੀ ਹੈ। ਇਹ ਕੱਲੀ ਕੱਲੀ ਰਹਿਤ, ਇਹ ਫਿਰ ਮੈਂ ਅੱਗੇ ਵਿਖਿਆਨ ਕਰਾਂਗਾ ਔਰ ਮੈਂ ਸ਼ੁਰੂ ਕਰ ਲਿਆ।
ਜਦੋਂ ਦੋਵੇਂ ਜਾਣੇ ਮਹਾਰਾਜ ਜੀ ਕੋਲ ਗਏ, ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਤਖਤ ਤੇ ਬੈਠੇ ਦਰਸ਼ਨ ਦੇ ਰਹੇ ਨੇ। ਮੱਥਾ ਟੇਕਿਆ, ਨਮਸਕਾਰ ਕੀਤੀ। ਅੱਜ ਮਹਾਰਾਜ ਨੇ ਉਪਦੇਸ਼ ਨਹੀਂ ਕੀਤਾ। ਕਹਿੰਦੇ, ਭਾਈ ਬਹਿ ਜਾਓ। ਮਹਾਰਾਜ ਕਹਿੰਦੇ, ਦਇਆ ਸਿੰਘ ਜੀ, ਏਦਾਂ ਕਰੋ, ਅੱਜ ਜਿੰਨੇ ਵਿਦਵਾਨ ਨੇ ਨਾ ਆਪਣੇ ਅਨੰਦਪੁਰ ਸਾਹਿਬ 'ਚ, ਸਾਰੇ ਵਿਦਵਾਨਾਂ ਨੂੰ ਲੈ ਆਓ, ਅੱਜ ਅਸੀਂ ਕੋਈ ਬਚਨ ਕਰਨਾ ਹੈ। ਕਾਪੀਆਂ ਪੈਨ ਲੈ ਆਓ, ਸਭ ਕੁਝ ਲਿਆ ਕੇ ਅੱਜ ਸਾਡੇ ਕੋਲ ਬਹਿ ਜਾਓ। ਬਚਨ ਚੱਲਿਆ ਲਾਹੌਰਾ ਸਿੰਘ ਤੇ ਮਾਲਾ ਸਿੰਘ ਤੋਂ, ਪਰ ਹੁਣ ਸਭ ਵਾਸਤੇ ਹੀ ਇਹ ਬਚਨ ਕਰਨਾ ਹੈ। ਜਦੋਂ ਸਾਰੇ ਵਿਦਵਾਨ ਬਹਿ ਗਏ, ਸਾਰਿਆਂ ਨਾਲ ਬਚਨ ਹੋ ਗਏ। ਇਹ ਹੁਣ ਬਚਨ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹ ਅੰਕਿਤ ਨੇ।
ਸਤਿ ਸ੍ਰੀ ਅਕਾਲ।
ਆਕੀ ਰਵੇ ਨਾ ਜਹਾਨ ਵਿੱਚ ਕੋਈ, ਤੇ ਰਾਜ ਹੋਣਾ ਖਾਲਸੇ ਦਾ। ਆਕੀ ਰਹੇ ਨਾ ਜਹਾਨ ਵਿੱਚ ਕੋਈ, ਤੇ ਰਾਜ ਹੋਣਾ ਖਾਲਸੇ ਦਾ।
ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ।
ਰਾਜ ਹੋਣਾ ਜੀ ਖਾਲਸੇ ਦਾ।
ਓ ਰਾਜ ਹੋਣਾ ਜੀ ਖਾਲਸੇ ਦਾ।
ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ।
ਓ ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹੇ ਨਾ ਜਹਾਨ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਦਵਾਨ ਇਕੱਠੇ ਕਰ ਲਏ। ਧਿਆਨ ਦਿਓ। ਸਾਰੇ ਜਦੋਂ ਬਹਿ ਗਏ, ਮਹਾਰਾਜ ਕਹਿੰਦੇ ਨੇ, ਲਓ ਹੁਣ ਕਲਮ ਦਵਾਤਾਂ ਲੈ ਲਓ। ਅੱਜ ਤੁਹਾਨੂੰ ਭਾਈ ਮਾਲਾ ਸਿੰਘ ਤੇ ਲਾਹੌਰਾ ਸਿੰਘ ਦੇ ਬਚਨ ਤੋਂ ਰਹਿਤ ਦੱਸਣ ਲੱਗੇ ਆ, ਖਾਲਸੇ ਦੀ ਰਹਿਤ ਕਿਹੜੀ ਹੋਣੀ ਚਾਹੀਦੀ ਹੈ। ਅੱਜ ਤੁਹਾਨੂੰ ਲਿਖਾਉਣ ਲੱਗੇ ਆ ਮੁਕਤਨਾਮਾ।
ਅੱਜ ਮੁਕਤਨਾਮੇ ਦੀ ਰਹਿਤ ਦੱਸਣ ਲੱਗੇ ਆਂ। ਇਹ ਰਹਿਤ ਹਰ ਇੱਕ ਸਿੱਖ ਨੇ ਰੱਖਣੀ। ਜਿਹੜਾ ਇਹ ਰਹਿਤ ਰੱਖੇਗਾ ਔਰ ਇਹ ਜਿਹੜਾ ਇਸ ਰਹਿਤ ਨੂੰ ਪੜ੍ਹੇਗਾ, ਕਹਿੰਦੇ ਨੇ ਉਹ ਜਿਉਂਦਿਆਂ ਜੀ ਮੁਕਤ ਹੋ ਜਾਏਗਾ। ਸੰਗਤ ਜੀ, ਹੁਣ ਸਾਰੇ ਬੜੇ ਸਾਵਧਾਨ ਹੋ ਗਏ। ਮਹਾਰਾਜ ਫਿਰ ਇਹ ਰਹਿਤ ਲਿਖਾਉਣ ਲੱਗੇ। ਉਸ ਵੇਲੇ ਜਿਹੜੇ ਸੁਣਦੇ ਸੀ ਉੱਥੇ, ਧੰਨ ਧੰਨ ਬਾਬਾ ਬੁੱਢਾ, ਉਹਨਾਂ ਦੇ ਸੱਤਵੇਂ ਥਾਂ ਤੇ ਉਹਨਾਂ ਦੀ ਕੁਲ ਚੋਂ ਭਾਈ ਕੌਰ ਜੀ, ਰਾਮ ਕੌਰ ਜੀ, ਜਿਨ੍ਹਾਂ ਦਾ ਨਾਮ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ, ਗੁਰਬਖਸ਼ ਸਿੰਘ ਰੱਖਿਆ। ਸੰਗਤ ਜੀ, ਇਹ ਬੈਠੇ ਨੇ ਕੋਲ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਪਹਿਲਾ ਬਚਨ ਲਿਖਾ ਰਹੇ ਨੇ, ਕਹਿੰਦੇ ਨੇ, ਸਿੱਖ ਹੋਏ ਕਿਛ ਕਰਜ ਨਾ ਲੇ। ਹੁਣ ਮਹਾਰਾਜ ਕਿਲ੍ਹੇ ਵਾਲੇ ਤੋਂ ਬਚਨ ਲੈ ਲਈਏ। ਮਹਾਰਾਜ ਦਾ ਬਚਨ ਕਹਿੰਦੇ ਨੇ, ਮਹਾਰਾਜ ਬਚਨ, ਇਹ ਸਾਡੇ ਪੁਰਾਣੇ ਆ ਸਾਧ ਬੈਠੇ, ਇਹਨਾਂ ਨੂੰ ਸਭ ਨੂੰ ਪਤਾ ਹੈ। ਸਾਡੇ ਪਿਤਾ ਹੋਰੀਂ ਸਾਰੇ ਇਹ ਸੰਤ ਜੀ ਬੈਠੇ ਨੇ, ਇਹਨਾਂ ਨੂੰ ਪਤਾ ਹੈ ਮਹਾਰਾਜ ਦਾ ਬਚਨ। ਕਹਿੰਦੇ ਨੇ, ਵਿਆਜੀ ਪੈਸਾ ਨਾ ਲੈਣਾ ਕਿਸੇ ਤੋਂ ਤੇ ਨਾ ਕਿਸੇ ਨੂੰ ਇਸੇ ਤਰ੍ਹਾਂ ਹੀ ਨਾ ਸੰਤ।
ਦੇਣਾ।
ਹੁਣ ਇਹ ਪਹਿਲਾ ਬਚਨ ਕਿਹਦਾ? ਧੰਨ ਗੁਰੂ ਗੋਬਿੰਦ ਸਿੰਘ ਜੀ ਦਾ। ਹਾਂ, ਜੇ ਕਿਸੇ ਨੂੰ ਦੇਣਾ ਤੇ ਵਿਆਜੀ ਨਹੀਂ ਦੇਣਾ, ਓਦਾਂ ਮਦਦ ਵਾਸਤੇ ਦੇਣਾ, ਵਿਆਜ ਨਹੀਂ ਲੈਣਾ। ਮਹਾਰਾਜ ਦਾ ਬਚਨ ਕਿਲ੍ਹੇ ਵਾਲਿਆਂ ਦਾ। ਆ ਕਿੱਥੋਂ ਰਿਹਾ? ਧੰਨ ਗੁਰੂ ਗੋਬਿੰਦ ਸਿੰਘ ਜੀ ਫਰਮਾ ਰਹੇ ਨੇ, ਸਿੱਖ ਹੋਏ ਕਿਛ ਕਰਜ ਨਾ ਲੇ, ਜੇ ਲੇਵੈ ਨਿਜ ਪਤ ਸਿਉ ਦੇ। ਕਹਿੰਦੇ ਜੇ ਕਿਤੇ ਲੈਣਾ ਹੀ ਪੈ ਜੇ, ਬਹੁਤ ਬੁਰੀ ਹਾਲਤ ਹੋ ਜੇ, ਆਪ ਨਾ ਦਵੇ, ਪਰ ਜੇ ਕਿਤੇ ਲੈ ਲਿਆ, ਜਿਵੇਂ ਲਿਆ, ਕਹਿੰਦੇ ਨੇ ਇੱਜ਼ਤ ਨਾਲ, ਪੱਤ ਨਾਲ ਜਿਵੇਂ ਲੈ ਕੇ ਆਇਆ, ਓਦਾਂ ਦੇ ਕੇ ਆਵੇ। ਪਹਿਲੀ ਰਹਿਤ ਮਹਾਰਾਜ ਰਖਾ ਰਹੇ ਨੇ। ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਹਿਤਾਂ ਸ਼ੁਰੂ ਕੀਤੀਆਂ। 52 ਰਹਿਤਾਂ ਉਸ ਵੇਲੇ ਮਹਾਰਾਜ ਨੇ ਇਹਦੇ ਵਿੱਚ ਦਿੱਤੀਆਂ, ਜਿਹਦੇ ਵਿੱਚ ਮਹਾਰਾਜ ਕਿਲ੍ਹੇ ਵਾਲਿਆਂ ਨੇ ਉਹ 52 ਹੀ ਰਹਿਤਾਂ ਆਪਣੇ ਖਾਲਸੇ ਨੂੰ ਰਖਾਈਆਂ। ਕਿਉਂਕਿ ਕਈ ਵਾਰੀ ਸਾਨੂੰ ਨਾ ਬਾਹਰ ਅਸੀਂ ਜਾਂਦੇ ਆਂ, ਕਈਆਂ ਨੇ ਕਮਰ ਕੱਸਾ ਲਾਇਆ ਹੁੰਦਾ, ਪੁੱਛਦੇ, "ਇਹ ਕਿਹੜਾ ਪੰਥ ਹੈ? ਉਹ ਤੁਸੀਂ ਆਹ ਕੀ ਬੰਨ੍ਹਿਆ ਹੈ? ਆਹ ਨੀਲਾ ਬਾਣਾ ਕਿਹਦਾ ਹੈ?" ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਕਮਰ ਕੱਸਾ ਕਰ ਦੇ ਦਿਖਾਈ, ਹਮਰੀ ਖੁਸ਼ੀ ਹੋਏ
ਅਧਿਕਾਈ।
ਉਹ ਕਮਰ ਕੱਸੇ ਸਾਨੂੰ ਦਿੱਤੇ, ਇਹ ਵੀ ਕਕਾਰ ਦਿੱਤਾ। ਉਸ ਤੋਂ ਬਾਅਦ ਆ 52 ਰਹਿਤਾਂ ਦਿੱਤੀਆਂ, ਜਿਉਂਦਿਆਂ ਮੁਕਤ ਹੋਣ ਵਾਲੀਆਂ, ਜਿਹੜੀਆਂ ਜੀਵਤ ਮੁਕਤ ਕਰਦੀਆਂ ਨੇ, ਜਿਹਦੇ ਵਿੱਚ ਮਹਾਰਾਜ ਨੇ ਸੁੱਚ ਸੰਜਮ, ਜਾਮ ਜਾਮਨੀ ਮੱਜਨ ਆਛੈ, ਜਲ ਵਰਤੈ ਮੂਤਰ ਕੇ ਪਾਛੈ। ਹੁਣ ਕਥਾ ਕਰਦੇ ਨੇ ਤਖਤਾਂ ਤੇ, ਜਦੋਂ ਕਥਾ ਹੁੰਦੀ ਹੈ, ਜਦੋਂ ਆਹ ਤੁਕਾਂ ਹੁੰਦੀਆਂ ਨੇ, ਇਹਦਾ ਅਰਥ ਹੀ ਨਹੀਂ ਕਰਦੇ। ਜਾਮ ਜਾਮ, ਹੁਣ ਇਹ ਮੁਕਤਨਾਮੇ ਦੇ ਵਿੱਚ, ਇਹ ਕਥਾ ਦੇ ਵਿੱਚ ਮਹਾਰਾਜ ਨੇ ਲਿਖਿਆ ਹੈ ਕਿ ਜਦੋਂ ਜਲ ਵਰਤਣ ਜਾਵੇ, ਜਦੋਂ ਜਲ ਵਰਤਦਾ, ਹੁਣ ਸਾਡੇ ਸੰਤ ਆ, ਸਾਡੇ ਵਿਸ਼ੇਸ਼ਰ ਸਿੰਘ ਜੀ, ਇਹਨਾਂ ਨੇ ਪਤਾ ਨਹੀਂ ਕਿੰਨੀ ਵਾਰੀ ਇਹਦੀ ਕਥਾ ਕੀਤੀ ਹੈ ਔਰ ਹਰ ਵਾਰੀ ਕਰਦੇ ਨੇ। ਤੇ ਕਈ ਕਹਿੰਦੇ ਨੇ ਇਹੋ ਹੀ ਗੱਲ ਲੈ ਕੇ ਬਹਿ ਜਾਂਦੇ ਨੇ ਜਦੋਂ ਵੇਖੀਏ। ਸੰਗਤ ਜੀ, ਇਹ ਰਹਿਤਾਂ ਨੇ। ਫਿਰ ਮਹਾਰਾਜ ਨੇ ਜਿਹੜਾ ਸਾਨੂੰ ਇਹ ਬਚਨ ਕੀਤਾ ਹੈ ਵੀ ਜਦੋਂ ਵੀ ਜੰਗਲ ਮੈਦਾਨੇ ਜਾਣਾ ਹੈ, ਸਣੇ ਕੇਸੀ ਇਸ਼ਨਾਨ ਕਰਨਾ ਹੈ, ਇਹ ਮੁਕਤਨਾਮੇ ਦੀ ਰਹਿਤ ਹੈ।
ਜਿੱਥੇ ਇਹ ਜਲ ਵਰਤਨ ਦੀ ਮਰਿਆਦਾ ਹੈ, ਇਹ ਸਿੱਖ ਪੰਥ ਵਿੱਚ ਗੁਰਾਂ ਨੇ ਤੇ ਵਰਤਾਈ ਵਰਤਾਈ ਹੈ ਨਾ। ਸਾਰਿਆਂ ਨੂੰ ਪਤਾ ਹੈ ਕਿ ਇਸਲਾਮ ਵਾਲੇ ਉਹ ਵੀ ਇਹ ਮਰਿਆਦਾ ਨੂੰ ਕਰਦੇ ਨੇ ਤੇ ਹਿੰਦੂ ਧਰਮ ਦੀ ਵੀ ਇਹ ਮਰਿਆਦਾ ਹੈ, ਸਾਡੇ ਨਾਲੋਂ ਵੀ ਸਖਤ ਹੈ। ਇੱਕ ਮਰਿਆਦਾ ਜਿਹੜੀ ਸਾਡੇ ਪੰਥ ਵਿੱਚ ਹੀ ਚੱਲਦੀ ਹੈ, ਪ੍ਰਸਾਦ ਆਇਆਂ ਤੇ ਖਲੋਣ ਦੀ। ਸਾਹਿਬ ਦਸਮ ਪਾਤਸ਼ਾਹ ਲਿਖਦੇ ਨੇ, ਜਿੱਥੇ 52 ਮਰਿਆਦਾ ਦੱਸੀਆਂ ਨੇ ਨਾ, ਉੱਥੇ ਸਾਹਿਬ ਪਤਾ ਕੀ ਕਹਿ ਰਹੇ ਨੇ? ਕਹਿੰਦੇ ਨੇ, ਕੜਾਹ ਪ੍ਰਸਾਦ ਆਇਆਂ ਜਿਹੜਾ ਨਹੀਂ ਖਲੋਂਦਾ, ਕੜਾਹ ਪ੍ਰਸਾਦ ਆਇਆਂ ਜਿਹੜਾ ਨਹੀਂ ਖਲੋਂਦਾ, ਉਹਦਾ ਮੂੰਹ ਮੈਂ ਦਰਗਾਹ ਵਿੱਚ ਕਾਲਾ ਕਰਾਂਗਾ। ਐਡਾ ਸਖਤ ਬਚਨ ਸਾਹਿਬ ਦਸਮ ਪਾਤਸ਼ਾਹ ਕਹਿ ਰਹੇ ਨੇ।
ਸੋ ਸੰਗਤ ਜੀ, ਇਹ ਰਹਿਤਾਂ ਜਿਹੜੀਆਂ ਨੇ, 52 ਰਹਿਤਾਂ ਉਹਦੇ ਵਿੱਚ ਮੁਕਤਨਾਮੇ ਵਿੱਚ ਲਿਖੀਆਂ, ਤੁਸੀਂ ਪੜ੍ਹ ਸਕਦੇ ਹੋ, YouTube ਤੇ ਹੈਗੀਆਂ ਨੇ। ਹੁਣ ਉਹ ਕੱਲੀ ਕੱਲੀ ਰਹਿਤ ਕਿਲੇ ਵਾਲੇ ਮਹਾਰਾਜ ਨੇ ਸਾਨੂੰ ਰਖਾਈ, ਜਿਹਦੇ ਚ ਇਸ਼ਨਾਨ ਕਰਨਾ, ਅੰਦਰੂਨੀ ਤੇ ਬਹਿਰੂਨੀ ਦੋ ਰਹਿਤਾਂ ਦਿੱਤੀਆਂ ਨੇ ਕਿਲੇ ਵਾਲੇ ਮਹਾਰਾਜ ਨੇ। ਤੇ ਉਹ ਰਹਿਤਾਂ ਦੇ ਵਿੱਚ ਜਿਹੜੇ ਪਰਪੱਕ ਹੋ ਗਏ, ਜਿਹੜੇ ਉਹ ਰਹਿਤਾਂ ਰੱਖ ਗਏ, ਵੱਡੇ ਵੱਡੇ ਸੰਤ ਗਿਆਨ ਸਿੰਘ ਵਰਗੇ, ਵੱਡੇ ਵੱਡੇ ਮਹਾਪੁਰਸ਼ ਜਿਹੜੇ ਸਾਡੀ ਸੰਪਰਦਾ 'ਚ, ਉਹ ਜਿਉਂਦੇ ਹੀ ਮੁਕਤ ਹੋ ਗਏ। ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ ਦੁਨੀਆ ਦੀ। ਉਹ ਵੱਡੇ ਵੱਡੇ ਰਾਜੇ ਆਏ ਇੱਥੇ, ਪਰ ਐਸੇ ਮਹਾਰਾਜ ਦੇ ਚਰਨਾਂ 'ਚ ਆਏ, ਜਦੋਂ ਇਹ ਰਹਿਤ ਦੇ ਨਾਲ ਜੁੜੇ। ਅਸੀਂ ਜ਼ਰੂਰ ਸੰਤ ਵੀ ਔਰ ਸਾਡੇ ਨੌਸ਼ਹਿਰਾ ਸਾਹਿਬ ਤੋਂ ਵੀ ਬੜਾ ਪ੍ਰਚਾਰ ਹੁੰਦਾ ਰਹਿਤ ਦਾ, ਪਰ ਮਾਫ ਕਰਨਾ, ਮੁੱਢ ਤੋਂ ਸ਼ੁਰੂ ਹੋਵਾਂਗੇ, ਸਾਡੇ ਆ ਬੱਚਿਆਂ ਨੂੰ ਪਤਾ ਲੱਗੇਗਾ ਰਹਿਤ ਆਈ ਕਿੱਥੋਂ ਏ। ਕੱਲ ਨੂੰ ਸਾਨੂੰ ਕੋਈ ਬਾਹਰ ਪੁੱਛਦਾ ਹੈ, ਤੁਸੀਂ ਕਿਹੜੀ ਰਹਿਤ ਰੱਖਦੇ ਹੋ? ਅਸੀਂ ਦੱਸ ਸਕਦੇ ਹਾਂ, ਜਾ ਮੁਕਤਨਾਮਾ ਪੜ੍ਹ ਲੈ ਜਾ ਕੇ, ਉਹ ਰਹਿਤ ਰੱਖਦੇ ਹਾਂ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਰਖਾਈ। ਫਿਰ ਮਹਾਰਾਜ ਇਹ ਬਚਨ ਕੀਤੇ ਉਹਦੇ ਵਿੱਚ, ਕਹਿੰਦੇ ਨੇ ਇਸ਼ਨਾਨ ਕਰੇ, ਕੇਸੀ ਇਸ਼ਨਾਨ ਕਰਕੇ ਬਸਤਰ ਸੁੱਚੇ ਪਾਵੇ। ਫਿਰ ਇੱਕ ਰਹਿਤ ਤੁਸੀਂ ਹੁਣ ਧਿਆਨ ਰੱਖਿਓ, ਪਹਿਲਾਂ ਸਾਡੇ ਦੱਸਦੇ ਸੀ ਇਹ, ਹੁਣ ਘੱਟ ਦੱਸਦੇ ਨੇ, ਉਹ ਮੁਕਤਨਾਮੇ 'ਚ ਲਿਖੀ ਹੈ, ਜਦੋਂ ਲੰਗਰ ਛਕਣ ਬਵੇ, ਜਦੋਂ ਲੰਗਰ ਛਕਣ ਬਵੇ, ਕਹਿੰਦੇ ਨੇ ਕਿਸੇ ਨਾਲ ਬਚਨ ਨਾ ਕਰੇ। ਇਹ ਮੁਕਤਨਾਮੇ 'ਚ ਲਿਖਿਆ, ਜਿੰਨਾ ਚਿਰ ਲੰਗਰ ਛਕਣਾ ਹੈ, ਕੇਸ ਢੱਕ ਕੇ ਲੰਗਰ ਛਕੇ।
ਫੇਰ ਜਦੋਂ ਮੈਦਾਨੇ ਜਾਣਾ, ਉਦੋਂ ਵੀ ਕੇਸ ਢੱਕ ਕੇ ਜਾਏ। ਇਹ ਮਹਾਰਾਜ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਕਲਗੀਧਰ ਮਹਾਰਾਜ ਸਾਨੂੰ ਰਹਿਤਾਂ ਦੇ ਰਹੇ ਨੇ। ਕਿਉਂ? ਕਹਿੰਦੇ ਮੈਂ ਐਸਾ ਆਪਣਾ ਸਿੱਖ ਬਣਾ ਦੇਣਾ ਹੈ, ਦੁਨੀਆ ਤੋਂ ਨਿਆਰਾ। ਉਹ ਜਿਹੜੀਆਂ ਰਹਿਤਾਂ ਇਹ ਰੱਖੇਗਾ, ਜਿਹੜਾ ਇਹਦਾ ਦਰਸ਼ਨ ਕਰੇਗਾ, ਉਹ ਵੀ ਮੁਕਤ ਹੋ ਜਾਏਗਾ। ਇਸ ਕਰਕੇ ਅਸੀਂ ਉਹ ਹੌਲੀ ਹੌਲੀ ਸਾਰੀਆਂ ਰਹਿਤਾਂ ਜਿੰਨੀਆਂ ਮਹਾਰਾਜ ਕਿਲ੍ਹੇ ਵਾਲਿਆਂ ਨੇ ਬਖਸ਼ੀਆਂ ਨੇ, ਮਹਾਰਾਜ ਜੀ ਦੇ ਵੀ ਰਹਿਤਨਾਮੇ ਹੈ ਨੇ, ਇਸ ਰਹਿਤਨਾਮੇ ਚੋਂ ਵੀ ਉਹ ਕਥਾ ਜਿਹੜੀ ਹੌਲੀ ਹੌਲੀ ਪਾਵਾਂਗੇ, ਕਿਉਂਕਿ ਆਉਣ ਵਾਲੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ YouTube ਤੋਂ ਵੇਖ ਕੇ ਜੁੜਦੇ ਨੇ, ਪੁੱਛਦੇ ਨੇ ਸਵਾਲ, ਉਹਨਾਂ ਦੇ ਸਵਾਲਾਂ ਦੇ ਸਾਰਿਆਂ ਦੇ ਜਵਾਬ ਨੇ ਇਹਦੇ 'ਚ।
ਇਹ ਜਿਹੜਾ ਸੰਤਾਂ ਨੇ ਬਚਨ ਹੁਣੇ ਕੀਤਾ ਨਾ, ਜਾਮ ਜਾਮਨੀ ਮੱਝਣ ਆਛੈ। ਜਾਮ ਆਂਹਦੇ ਨੇ ਅੱਠ ਪਹਿਰ ਜਿਹੜੇ ਨੇ, ਪਹਿਰ ਨੂੰ ਜਾਮ ਕਹਿੰਦੇ ਨੇ। ਤੇ ਜਾਮਨੀ ਹਿੰਦੀ ਦਾ ਅੱਖਰ ਹੈ ਯਾਮਨੀ, ਰਾਤ ਨੂੰ ਕਹਿੰਦੇ ਨੇ। ਪਹਿਰ ਰਾਤ ਰਹਿੰਦਿਆਂ ਮੱਝਣ ਨਾਂ ਹੈ ਇਸ਼ਨਾਨ ਦਾ, ਅੰਮ੍ਰਿਤ ਵੇਲੇ ਦਾ ਇਸ਼ਨਾਨ, ਪਹਿਰ ਰਾਤ ਰਹਿੰਦਿਆਂ ਇਸ਼ਨਾਨ ਕਰੇ, ਜਲ ਵਰਤੈ ਮੂਤਰ ਕੇ ਪਾਛੈ।
ਵਾਹ, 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 ਵਾਹ।
ਫਿਰ ਇੱਕ ਜਗ੍ਹਾ ਦਸਮ ਪਾਤਸ਼ਾਹ ਹੋਰ ਆਂਹਦੇ ਨੇ, ਮਦ ਕੋ ਛੋਡੇ ਉੱਚ ਰਹਿਤ, ਸ਼ਰਾਬ ਨਾ ਪੀਣੀ ਬੜੀ ਵੱਡੀ ਰਹਿਤ ਹੈ। ਚੀਤੇ ਪਾਛੇ ਅੰਬ, ਚੀਤਾ ਛੱਡਣਾ ਤੇ ਸ਼ਰਲਾ ਮਾਰਨਾ, ਇਹ ਨਿਹੰਗ ਸਿੰਘਾਂ ਦਾ ਬੋਲਾ, ਜਲ ਵਰਤਨ ਨੂੰ ਕਹਿੰਦੇ ਨੇ। ਮਦ ਕੋ ਛੋਡੇ ਉੱਚ ਰਹਿਤ, ਚੀਤੇ ਪਾਛੇ ਅੰਬ, ਮਲ ਤਿਆਗੇ ਤੇ ਮਿਰਤਕਾ। ਪੁਰਾਣੇ ਜ਼ਮਾਨੇ ਵਿੱਚ ਤੇ ਫਲੱਸ਼ਾਂ ਬਣ ਗਈਆਂ ਨੇ, ਜੰਗਲ ਆਂਹਦੇ ਹਨ, ਜੰਗਲ ਚੱਲੇ ਆਂ। ਖੇਤਾਂ ਵਿੱਚ ਜਾਣਾ, ਟੋਆ ਪੁੱਟਣਾ, ਫਿਰ ਉੱਤੇ ਮਿੱਟੀ ਪਾ ਆਉਣੀ। ਮਲ ਤਿਆਗੇ ਤੇ ਮਿਰਤਕਾ, ਮਲ ਤਿਆਗਣਾ ਹੁੰਦਾ ਜੰਗਲ ਜਾਣਾ, ਮਿਰਤਕਾ ਨਾਂ ਹੈ ਮਿੱਟੀ ਦਾ। ਮਲ ਤਿਆਗੇ ਤੇ ਮਿਰਤਕਾ, ਕਰ, ਕਰ ਨਾਂ ਹੈ ਹੱਥਾਂ ਦਾ, ਪਦ, ਪਾਣੀ ਕੰਜ, ਹੱਥ ਪੈਰ ਮਿੱਟੀ ਨਾਲ ਮਾਂਜਣੇ। ਇਹ ਮਹਾਰਾਜ ਦਸਮ ਪਾਤਸ਼ਾਹ ਕਹਿੰਦੇ। ਹਾਂਜੀ।
ਇਸ ਕਰਕੇ ਆਓ ਸੰਗਤ ਜੀ, ਸਾਨੂੰ ਪੂਰਾ ਸਤਿਗੁਰ ਮਿਲਿਆ, ਜਿਹਨੇ ਪੂਰੀ ਰਹਿਤ ਦਿੱਤੀ ਹੈ, ਅਧੂਰੀ ਨਹੀਂ। ਮਹਾਰਾਜ ਕਿਹਾ, ਇਹ ਵੀ ਇੱਕ ਵਾਰੀ ਭਗਵਾਨ ਜੀ ਦਾ ਬਚਨ ਸੁਣਿਆ, ਮਹਾਰਾਜ ਜੀ ਸਾਨੂੰ ਤਾਂ ਕੋਈ ਸਿੱਖ ਹੀ ਨਹੀਂ ਜਾਣਦਾ। ਮਹਾਰਾਜ ਕਹਿੰਦੇ ਗੱਲ ਸੁਣ। ਸੰਤ ਭਗਵਾਨ ਜੀ ਕਹਿੰਦੇ ਨੇ ਮੈਨੂੰ ਪੂਰਾ ਸਿੱਖ ਚਾਹੀਦਾ ਹੈ, ਭੇਡਾਂ ਨਹੀਂ ਇਕੱਠੀਆਂ ਕਰਨੀਆਂ, ਭਾਵੇਂ ਇੱਕ ਹੀ ਹੋਵੇ, ਬਹੁਤ ਹੈ।
ਪ੍ਰਸ਼ਾਦ ਦਾ ਤਿਆਰਾ ਹੈ, ਇਹ ਰਹਿਤਾਂ ਚੋਂ ਰਹਿਤ ਹੈ। ਅੱਜ ਰਹਿਤ ਬਿਨਾ ਨਾ ਸਿੱਖ ਅਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਤੁਸੀਂ ਕਿਤੇ ਪਿਆਰ ਨਾਲ ਪੜ੍ਹਨਾ ਸ਼ੁਰੂ ਕਰ ਦਿਓ, ਤੁਸੀਂ ਐਸਾ ਤੁਹਾਨੂੰ ਰਸ ਆਏਗਾ, ਐਸਾ ਆਨੰਦ ਆਏਗਾ।
ਚੇਰਾ।
ਕੱਲੀ ਕੱਲੀ ਰਹਿਤ ਜਦੋਂ ਤੁਸੀਂ ਰੱਖੋਗੇ, ਦੇਵਤਿਆਂ ਵਾਲਾ ਜੀਵਨ ਹੋ ਜਾਏਗਾ, ਸੁੱਚ ਸੰਜਮ ਵਾਲਾ ਜੀਵਨ ਹੋ ਜਾਏਗਾ। ਫਿਰ ਝੂਠ, ਫਰੇਬ, ਇਹ ਚੀਜ਼ਾਂ ਤੇ ਭੱਜ ਜਾਣਗੀਆਂ ਦੂਰ। ਐਸੀ ਮਹਾਰਾਜ ਬਖਸ਼ਿਸ਼ ਕਰ ਦੇਣਗੇ ਕਿ ਜਿਹਨੂੰ ਸੁਰ ਨਰ ਮੁਨਿ ਜਨ ਅੰਮ੍ਰਿਤ ਲੋਚਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਦੀ ਪ੍ਰਾਪਤੀ ਹੋਏਗੀ। ਸੰਗਤ ਜੀ, ਜਰੂਰ ਪੜ੍ਹਿਆ ਕਰੋ, ਇਤਿਹਾਸ ਸੁਣਿਆ ਕਰੋ। ਕਥਾ, ਦੋ ਟਾਈਮ ਕਥਾ ਹੁੰਦੀ ਹੈ, ਪਰ ਇਹ ਵੀ ਰਹਿਤਨਾਮੇ 'ਚ ਲਿਖਿਆ ਕਿ ਕਥਾ ਵੀ ਜ਼ਰੂਰ ਸੁਣਨੀ ਹੈ। ਇਹ ਰਹਿਤ ਇਸੇ ਮੁਕਤਨਾਮੇ 'ਚ ਲਿਖਿਆ ਹੈ। ਜਿਹੜਾ ਸਿੱਖ ਰਹਿਰਾਸ ਸਾਹਿਬ ਨਹੀਂ ਕਰਦਾ, ਕਥਾ ਨਹੀਂ ਸੁਣਦਾ, ਕਹਿੰਦੇ ਨੇ ਜਦੋਂ ਰਹਿਰਾਸ ਦਾ ਸਮਾਂ ਹੋਏਗਾ, ਉਹਨੂੰ ਸੱਚਖੰਡ ਚੋਂ ਬਾਹਰ ਕੱਢਿਆ ਜਾਏਗਾ। ਇਹ ਬਚਨ ਨੇ। ਆਓ ਹੁਣ ਪ੍ਰਸ਼ਾਦ ਦਾ ਤਿਆਰਾ ਹੈ, ਇੱਕ ਧਾਰਨਾ ਪੜ੍ਹ ਕੇ ਫਿਰ ਨਾਲ ਹੀ ਸਮਾਪਤੀ ਕਰ ਦਿੰਦੇ ਹਾਂ।
ਉਹ ਪਸ਼ੂਆਂ ਤੋਂ ਦੇਵਤਾ ਕਰੇ ਤੇਰੇ
ਸਤਿਗੁਰ ਦੀ ਵਡਿਆਈ, ਉਹ ਪਸ਼ੂਆਂ ਤੋਂ ਦੇਵਤੇ ਕਰੇ,
ਉਹ ਪਸ਼ੂਆਂ ਤੋਂ ਦੇਵਤੇ ਕਰੇ, ਮੇਰੇ ਸਤਿਗੁਰ ਦੀ ਵਡਿਆਈ। ਉਹ ਪਸ਼ੂਆਂ ਤੋਂ ਦੇਵਤੇ ਕਰੇ, ਸਤਿਗੁਰ ਕੀ ਵਡਿਆਈ।
ਪਸ਼ੂਆਂ ਤੋਂ ਦੇਵਤਾ ਕਰੇ, ਪੂਰੇ ਸਤਿਗੁਰ ਦੀ ਵਡਿਆਈ। ਪਸ਼ੂਆਂ ਤੋਂ ਦੇਵਤੇ ਕਰੇ, ਮੇਰੇ ਸਤਿਗੁਰ ਦੀ ਵਡਿਆਈ।
ਉਹ ਪਸ਼ੂਆਂ ਤੋਂ ਦੇਵਤੇ ਕਰੇ, ਮੇਰੇ ਸਤਿਗੁਰ ਕੀ ਵਡਿਆਈ। ਉਹ ਪਸ਼ੂਆਂ ਤੋਂ ਦੇਵਤੇ ਕਰੇ, ਪੂਰੇ ਸਤਿਗੁਰ ਕੀ।
ਆਓ ਜੀ। ਐਸਾ ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ।
ਐਸਾ ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਉਹ ਝੋਲੀ ਰਾਜਿਆਂ ਨੇ ਅੱਡੀਏ ਨਜ਼ਾਰਾ ਵੇਖਿਆ, ਰਾਜਿਆਂ ਨੇ ਝੋਲੀ ਰਾਜਿਆਂ ਨੇ ਅੱਡੀਏ ਨਜ਼ਾਰਾ ਵੇਖਿਆ। ਮੈਂ ਐਸਾ ਕਿਲ੍ਹੇ ਵਾਲੇ ਸਾਹਿਬ
ਓ ਝੋਲੀ ਰਾਜਿਆਂ ਨੇ ਅੱਡੀ ਏ ਨਜ਼ਾਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਐਸਾ ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਝੋਲੀ ਰਾਜਿਆਂ ਨੇ ਅੱਡੀ ਏ ਨਜ਼ਾਰਾ ਵੇਖਿਆ।
ਕਿਲ੍ਹੇ ਵਾਲੇ
ਐਸਾ ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ।
ਇਸ ਦਰ ਤੇ ਰਾਜਿਆਂ ਵੀ ਆ ਕੇ ਝੋਲੀਆਂ ਅੱਡੀਆਂ ਨੇ ਤੇ ਲੋਕੀ ਅਮੀਰੀਆਂ ਮੰਗਦੇ ਨੇ, ਉਹਨਾਂ ਨੇ ਅਮੀਰੀਆਂ ਛੱਡ ਕੇ ਫਕੀਰੀਆਂ ਲਈਆਂ ਮੇਰੇ ਮਹਾਰਾਜ ਕੋਲ ਆ ਕੇ। ਰਾਜਿਆਂ ਨੇ ਝੋਲੀ ਅੱਡ ਕੇ, ਰਾਜੇ ਤੇ ਪਹਿਲਾਂ ਹੀ ਸੀ, ਮੰਡੀ ਵਰਗੇ ਰਾਜੇ, ਪੱਥਰਾਂ ਵਾਲੇ ਸੰਤ, ਉਹ ਵੱਡੇ ਵੱਡੇ ਰਾਜੇ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਦੇ ਰਾਜ ਸੰਤ ਸੰਧਾਂ ਵਾਲੀਏ ਸਰਦਾਰ ਜੀ ਰਾਜੇ ਸੀ, ਪਰ ਜਦੋਂ ਕਿਲ੍ਹੇ ਵਾਲੇ ਦੇ ਬਣ ਗਏ, ਮੰਗਿਆ ਆਣ ਕੇ ਕੀ? ਫਕੀਰੀ ਮੰਗੀ, ਝੋਲੀ ਅੱਡ ਕੇ। ਐਸਾ ਕਿਲ੍ਹੇ ਵਾਲੇ ਸਾਹਿਬ ਦਾ ਦੁਆਰਾ ਵੇਖਿਆ, ਝੋਲੀ ਰਾਜਿਆਂ ਨੇ ਅੱਡੀ ਏ, ਨਜ਼ਾਰਾ ਵੇਖਿਆ। ਫਿਰ ਉਹ ਨਜ਼ਾਰਾ ਵੇਖਿਆ, ਉਹ ਰਸ ਆਵੇ, ਇਹ ਰਸ ਨਾ ਭਾਵੇ। ਫਿਰ ਆਹ ਰਸ ਜਿਹੜਾ ਦੁਨੀਆ ਦਾ ਰਸ ਇਹ ਛੁੱਟ ਗਿਆ। ਇਹ ਅੱਜ ਦਾ ਦਿਹਾੜਾ ਜਿਹੜਾ ਕੱਲ੍ਹ ਨੂੰ ਹੈ, ਭੂਆ ਪਿਆਰੀ ਜੀ, ਉਹਨਾਂ ਨੇ ਸਾਡੇ ਤੇ ਬਖਸ਼ਿਸ਼, ਸਾਡੀ ਝੋਲੀ 'ਚ ਇਹ ਦਿਹਾੜਾ ਪਾਇਆ।
ਸਾਧ ਸੰਗਤ ਜੀ, ਉਹ ਸਮਾਂ ਬੜਾ ਨੇੜੇ ਦਿਸਦਾ ਪਿਆ ਹੈ। ਜਿਹੜਾ ਸਾਹਿਬਾਂ ਨੇ ਬਚਨ ਕੀਤਾ ਸੀ ਨਾ, ਉਹ ਪੁਰਾਣੀਆਂ ਭਵਿੱਖਬਾਣੀਆਂ ਵਿੱਚ ਬੜੇ ਵਚਨ ਨੇ, ਈਸਾ ਜੀ ਦੇ, ਨੋਸਟ੍ਰਾਡਾਮਸ ਦੇ, ਹੋਰ ਬੜੇ ਬੜੇ ਮਹਾਂਪੁਰਖਾਂ ਦੇ ਬਚਨ ਨੇ ਕਿ ਐਸਾ ਸਮਾਂ ਆਉਣਾ ਹੈ ਜਦੋਂ ਮਾਵਾਂ ਨੇ ਪੁੱਤਰ ਨਹੀਂ ਸੰਭਾਲਣੇ। ਮਹਾਰਾਜ ਦੇ ਹੱਥੇ ਪਰ ਦਿਸਦਾ ਪਿਆ ਕਿ ਉਹ ਸਮਾਂ
ਨਜ਼ਦੀਕ ਹੈ, ਕਿਉਂਕਿ ਸਮਾਂ ਬਣ ਰਿਹਾ।
ਤੇ ਮਹਾਰਾਜ ਦਾ ਬਚਨ ਹੈ ਕਿ ਇਹ ਢਕਾਂਸੂ ਸਾਹਿਬ ਨਾਂ ਇਸ ਵਾਸਤੇ ਕਿ ਇੱਥੇ ਖਾਲਸੇ ਦਾ ਢੁਕਾ ਹੋਣਾ ਹੈ, ਇੱਥੋਂ ਫਿਰ ਪਹਾੜਾਂ ਨੂੰ ਜਾਣਾ ਹੈ। ਮੰਡੀ ਨੂੰ ਮਹਾਰਾਜ ਨੇ ਬੜੇ ਵਰ ਦਿੱਤੇ ਹੋਏ ਨੇ, ਸਾਹਿਬ ਦਸਮ ਪਾਤਸ਼ਾਹ ਨੇ, जो मंडी को लूटेंगे, उन पर आसमानी गोले ਇਹੋ ਜਿਹੇ ਬੜੇ ਵਰ ਦਿੱਤੇ ਹੋਏ ਨੇ।
ਛੂਟੇਂਗੇ।
ਤੇ ਕਿਲ੍ਹੇ ਵਾਲੇ ਪਾਤਸ਼ਾਹ ਨੇ ਤੇ
ਵਾਹ।
ਪੁੱਛੋ ਹੀ ਕੁਝ ਨਾ।